ਦੋਸਤੋ, ਪੰਜਾਬ ਵਿੱਚ ਹੜ੍ਹਾਂ ਨਾਲ ਬਹੁਤ ਮਾੜੇ ਹਾਲਾਤ ਹੈ ਤੇ ਡੇਰਾ ਰੂਮੀ ਭੁੱਚੋ ਕਲਾਂ ਦੇ ਸੰਤ ਬਾਬਾ ਸੁਖਦੇਵ ਸਿੰਘ ਜੀਆਂ ਵੱਲੋਂ ਉਹਨਾਂ ਦੇ ਅਸਥਾਨ ਹੈ ਅਜਨਾਲੇ ਦੇ ਨੇੜੇ, ਉੱਥੋਂ ਰਾਹਤ ਸਮੱਗਰੀ ਲੈ ਕੇ ਲੰਗਰ ਵਾਸਤੇ ਉਹਨਾਂ ਦੇ ਸੇਵਾਦਾਰ ਜਾ ਰਹੇ ਸੀ। ਤਾਂ ਅਜਨਾਲੇ ਤੋਂ ਜਦੋਂ ਆਪਾਂ ਡੇਰਾ ਬਾਬਾ ਨਾਨਕ ਨੂੰ ਜਾਂਦੇ ਹਾਂ ਤਾਂ ਉਸ ਰੋਡ ਦੇ ਉੱਪਰ ਆ ਉਹਨਾਂ ਦਾ ਟਰੈਕਟਰ ਟਰਾਲੀ ਹਾਦਸਾ ਗ੍ਰਸਤ ਹੋ ਗਿਆ। ਜਿਹੜੇ ਭਰਾ ਸੇਵਾ ਕਰਨ ਵਾਸਤੇ ਜਾਂਦੇ ਆ ਨਾ, ਜਾਂ ਤਾਂ ਲੋਕਲ ਕਿਸੇ ਬੰਦੇ ਤੋਂ ਜਾਣਕਾਰੀ ਲੈ ਲਿਆ ਕਰੋ, ਕਿਉਂਕਿ ਆਪਾਂ ਨੂੰ ਨਵੇਂ ਗਿਆਂ ਨੂੰ ਸੜਕਾਂ ਦੇ ਵਿੱਚ ਕਿਸੇ ਖੱਡੇ ਦਾ, ਟੋਏ ਦਾ ਪਤਾ ਨਹੀਂ ਹੁੰਦਾ। ਪਰ ਗਰੀਮਤ ਇਹ ਰਹੀ, ਟਰੈਕਟਰ ਭਾਵੇਂ ਪਾਣੀ ਦੇ ਵਿੱਚ ਸਾਰਾ ਡੁੱਬ ਗਿਆ, ਪਰ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ। ਤੇ ਮਹਾਂਪੁਰਸ਼ ਵੈਸੇ ਬਾਬਾ ਸੁੱਖਾ ਸਿੰਘ ਹੋਰੀ ਸਰਹਾਲੀ ਵਾਲੇ, ਸੀਚੇਵਾਲ ਹੋਰੀ, ਬਾਬਾ ਅਵਤਾਰ ਸਿੰਘ ਹੋਰੀ ਸੁਰ ਸਿੰਘ ਵਾਲੇ, ਹੋਰ ਸਾਰੇ ਮਹਾਂਪੁਰਸ਼ ਲੱਗੇ ਹੋਏ ਆ। ਸਾਰੇ ਭਰਾ ਆਪੋ ਆਪਣਾ ਖਿਆਲ ਰੱਖੋ।